ਭਾਰਤ ਤੋਂ ਪਾਕਿਸਤਾਨ ਗਈ ਨੂਰ ਹੁਸੈਨ ਸਰਬਜੀਤ ਕੌਰ, ਜਿਹੜੀ ਆਸ਼ਕੀ ਦੇ ਚੱਕਰ ਦੇ ਵਿੱਚ ਭਾਰਤ ਛੱਡ ਕੇ ਪਾਕਿਸਤਾਨ ਚਲੀ ਗਈ ਸੀ, ਉੱਥੇ ਜਾ ਕੇ ਉਸਦੇ ਲਈ ਹੋਰ ਮੁਸੀਬਤਾਂ ਖੜ੍ਹੀਆਂ ਹੋ ਗਈਆਂ। ਅਕਸਰ ਇਹ ਗੱਲ ਸੁਣੀ ਜਾਂਦੀ ਹੈ ਕਿ ਦੂਰ ਬੈਠੇ ਆਸ਼ਕ ਆਪਣੀ ਮਸ਼ੂਕ ਨੂੰ ਬਹੁਤ ਸਬਜ਼ ਬਾਗ ਵਿਖਾਉਂਦੇ ਆ, ਜਿਹੜੇ ਅੰਬਰਾਂ ਤੋਂ ਚੰਨ ਤਾਰੇ ਤੋੜਨ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਨਾਲ ਰਹਿਣਾ ਪੈਂਦਾ, ਕਬੀਲਦਾਰੀ ਪੈਂਦੀ ਆ, ਉਸ ਤੋਂ ਬਾਅਦ ਜਿਹੜਾ ਪਿਆਰ ਆ ਉਹ ਕਿਵੇਂ ਚਕਨਾਚੂਰ ਹੁੰਦਾ, ਇਹ ਸਰਬਜੀਤ ਕੌਰ ਦੇ ਨਾਲ ਇਹ ਗੱਲ ਹੁਣ ਬੀਤ ਰਹੀ ਆ। ਭਾਰਤ ਤੋਂ ਸਰਹੱਦ ਪਾਰ ਕਰਕੇ ਆਸ਼ਕੀ ਦੇ ਚੱਕਰ ਦੇ ਵਿੱਚ ਸਰਬਜੀਤ ਕੌਰ ਇੱਥੋਂ ਇੱਕ ਧਾਰਮਿਕ ਜਥੇ ਦੇ ਨਾਲ ਗਈ ਸੀ। ਉੱਥੇ ਜਾ ਕੇ ਨਾਸਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ, ਪਰ ਨਾਸਰ ਹੁਸੈਨ ਦੇ ਵਿੱਚ ਜਿਹੜਾ ਸ਼ੈਤਾਨ ਛੁਪਿਆ ਹੋਇਆ ਸੀ ਉਹ ਕੁਝ ਦਿਨਾਂ ਬਾਅਦ ਹੀ ਸਾਹਮਣੇ ਆਉਣ ਲੱਗਾ। ਕੁਝ ਦਿਨ ਪਹਿਲਾਂ ਤੁਸੀਂ ਇੱਕ ਗਰੋਹ ਸੁਣਿਆ ਹੋਊਗਾ ਇੰਗਲੈਂਡ ਦੇ ਵਿੱਚ ਜਿਹੜਾ ਸਰਗਰਮ ਹੋਇਆ ਸੀ, ਜਿਹੜਾ ਉੱਥੇ ਛੋਟੀਆਂ ਬੱਚੀਆਂ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਪਾਕਿਸਤਾਨ ਦੇ ਵਿੱਚ ਲਿਜਾ ਕੇ ਇਸਲਾਮ ਕਬੂਲ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਕਿਸ ਤਰੀਕੇ ਦੀ ਦਲਦਲ ਦੇ ਵਿੱਚ ਧੱਕ ਦਿੰਦਾ ਸੀ, ਉਸਦੇ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਚਰਚੇ ਸੁਣੇ ਸੀ। ਜਿਹੜੇ ਉਸ ਗਰੁੱਪ ਦੇ ਮੈਂਬਰ ਸੀ ਉਹਨਾਂ ਬਾਰੇ ਖੁਲਾਸੇ ਹੋਏ ਸੀ ਕਿ ਉਹਨਾਂ ਨੂੰ ਇੱਕ ਵਿਸ਼ੇਸ਼ ਜਿਹੜਾ ਇੱਕ ਤਬਕਾ ਉਹ ਵੱਡੇ ਫੰਡ ਜਾਰੀ ਕਰਦਾ ਤਾਂ ਕਿ ਉਹ ਹੋਰ ਧਰਮ ਦੀਆਂ ਔਰਤਾਂ, ਲੜਕੀਆਂ ਨੂੰ ਫਸਾ ਕੇ ਪਾਕਿਸਤਾਨ ਦੇ ਵਿੱਚ ਲੈ ਕੇ ਆਵੇ। ਉਹਨਾਂ ਨੂੰ ਪੈਸੇ ਧੇਲੇ ਖੁੱਲ੍ਹੇ ਦਿੰਦੇ ਆ। ਪਰ ਉਹਨਾਂ ਬਾਰੇ ਜਦੋਂ ਇਹ ਖਬਰਾਂ ਆਈਆਂ ਸੀ, ਇੱਕ ਇੰਗਲੈਂਡ ਦੀ ਖਬਰ ਵਾਇਰਲ ਹੋਈ ਸੀ, ਜਦੋਂ ਇੱਕ ਉਹਨਾਂ ਦੇ ਚੁਗਲ ਦੇ ਵਿੱਚੋਂ 16 ਸਾਲ ਦੀ ਬੱਚੀ ਛੁਡਾਈ ਸੀ। ਇਹਨਾਂ ਸਭ ਚੀਜ਼ਾਂ ਦਾ ਵੀ ਜਿਹੜੀ ਸਰਬਜੀਤ ਕੌਰ ਆ, ਜਿਹੜੀ 50 ਸਾਲਾਂ ਦੇ ਕਰੀਬ ਢੁੱਕ ਚੁੱਕੀ ਸੀ, ਉਸ ਦੇ ਉੱਤੇ ਕੋਈ ਅਸਰ ਨਹੀਂ ਹੋਇਆ ਤੇ ਉਹ ਉਹਦੇ ਲਾਰੇ ਲੱਪਿਆਂ ਦੇ ਵਿੱਚ ਲੱਗ ਕੇ ਇੱਕ ਜਿਹੜਾ ਮਲੰਗ ਬੰਦਾ ਸੀ, ਜਿਹਦੇ ਕੋਲ ਕੱਚਾ ਘਰ ਆ, ਖਾਣ ਪੀਣ ਲਈ ਵੀ ਕੁਝ ਨਹੀਂ, ਜਿਹੜਾ ਗੁਰਬਤ ਦੇ ਨਾਲ ਜੂਝ ਰਿਹਾ ਸੀ, ਉਹਦੇ ਨਾਲ ਚਲੀ ਗਈ। ਪਰ ਸਰਬਜੀਤ ਕੌਰ ਦਾ ਜੇਕਰ ਪਿਛੋਕੜ ਵੇਖਿਆ ਜਾਵੇ, ਪੰਜਾਬ ਦੇ ਵਿੱਚ, ਭਾਰਤੀ ਪੰਜਾਬ ਦੇ ਵਿੱਚ ਇਹਦੇ ਕੋਲੇ ਸੋਹਣੀ ਜ਼ਮੀਨ ਜਾਇਦਾਦ ਸੀ। ਇਸ ਦਾ ਜਿਹੜਾ ਪਤੀ ਆ ਉਹ ਇੰਗਲੈਂਡ ਦੇ ਵਿੱਚ ਪਿਛਲੇ ਲਗਭਗ 14 ਸਾਲਾਂ ਤੋਂ ਰਹਿ ਰਿਹਾ ਸੀ, ਪਰ ਆਪਣੇ ਧੀਆਂ ਪੁੱਤਾਂ ਨੂੰ ਛੱਡ ਕੇ ਜਿਹੜੀ ਇਹ ਪੋਤਿਆਂ ਦੋਹਤਿਆਂ ਵਾਲੀ ਹੋਣ ਦੇ ਬਾਵਜੂਦ ਸਾਰੀਆਂ ਸੰਗਾਂ ਸ਼ਰਮਾਂ ਲਾਹ ਕੇ, ਜਿਸ ਤਰੀਕੇ ਦੇ ਨਾਲ ਆਖਿਆ ਜਾਂਦਾ ਕਿ ਬੁੱਢੀ ਘੋੜੀ ਲਾਲ ਵਾਂਗ ਉੱਥੇ ਪਹੁੰਚ ਗਈ ਤੇ ਉੱਥੇ ਜਾ ਕੇ ਜਿਹੜਾ ਨਾਸਰ ਹੁਸੈਨ ਆ, ਉਹਨੇ ਹੁਣ ਇਸ ਦਾ ਜਿਹੜਾ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਵੀਡੀਓ ਦਾ ਬਹੁਤ ਜ਼ਿਆਦਾ ਚਰਚੇ ਹੋਏ ਕਿ ਇਸ ਦੀ ਗੰਦੀ ਵੀਡੀਓ ਸੀ ਜਿਹੜੀ ਨਾਸਰ ਹੁਸੈਨ ਨੇ ਬਣਾਈ ਤੇ ਉਹ ਵਾਇਰਲ ਕਰਦੀਆਂ ਪਹਿਲਾਂ ਇਹਨੂੰ ਲਗਾਤਾਰ ਧਮਕੀਆਂ ਦਿੰਦਾ ਸੀ। ਜਦੋਂ ਸਰਬਜੀਤ ਕੌਰ ਉੱਥੇ ਗਈ ਸੀ ਤੇ ਉੱਥੇ ਗ੍ਰਿਫਤਾਰੀ ਤੋਂ ਬਾਅਦ ਜਿਹਨੂੰ ਨੂੰ ਭਾਰਤ ਭੇਜਣ ਲੱਗੇ ਸੀ, ਉਦੋਂ ਸਰਬਜੀਤ ਕੌਰ ਦੇ ਇੱਕ ਆਡੀਓ ਵਾਇਰਲ ਹੋਈ ਸੀ ਭਾਰਤੀ ਜਿਹੜਾ ਪਤੀ ਸੀ, ਪਹਿਲਾ ਪਤੀ ਸੀ ਉਸ ਦੇ ਨਾਲ, ਜਿਸ ਦੇ ਵਿੱਚ ਸਰਬਜੀਤ ਕੌਰ ਇਹ ਗੱਲ ਕਬੂਲ ਕਰ ਰਹੀ ਸੀ ਕਿ ਨਾਸਰ ਹੁਸੈਨ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਇਹ ਆਸ਼ਕੀ ਦੇ ਵਿੱਚ ਪਈ, ਪਿਆਰ ਦੇ ਵਿੱਚ ਗੱਲਾਂ ਕਰਦੀ ਸੀ, ਇਹਦੇ ਕਹਿਣ ਦੇ ਮੁਤਾਬਕ ਕਿ ਨਾਸਰ ਹੁਸੈਨ ਨੇ ਇਹਦੀਆਂ ਕੁਝ ਫੋਟੋਆਂ ਜਿਹੜੀਆਂ ਇਹ ਗਲਤੀ ਦੇ ਨਾਲ ਜਿਹੜੀਆਂ ਭੇਜ ਗਈ, ਕੁਝ ਵੀਡੀਓ ਨਾਸਰ ਹੁਸੈਨ ਨੂੰ ਭੇਜ ਦਿੱਤੀਆਂ ਤੇ ਉਹ ਹੁਣ ਵੀਡੀਓ ਇੰਟਰਨੈਟ ਤੇ ਪਾਉਣ ਦੀਆਂ ਇਹਨੂੰ ਲਗਾਤਾਰ ਧਮਕੀਆਂ ਦੇ ਰਿਹਾ ਸੀ। ਸਰਬਜੀਤ ਕੌਰ ਦੇ ਕਹਿਣ ਦੇ ਮੁਤਾਬਕ ਇਸੇ ਕਰਕੇ ਇਹ ਪਾਕਿਸਤਾਨ ਦੇ ਵਿੱਚ ਗਈ ਸੀ ਤਾਂ ਕਿ ਉਹ ਜਿਹੜੀਆਂ ਵੀਡੀਓ ਤੇ ਫੋਟੋ ਆ ਉਹਨਾਂ ਨੂੰ ਡਿਲੀਟ ਕਰਾ ਸਕੇ, ਕਿਉਂਕਿ ਸਰਬਜੀਤ ਕੌਰ ਉਦੋਂ ਖੁਦ ਇਹ ਗੱਲ ਮੰਨਦੀ ਸੀ ਕਿ ਜੇਕਰ ਉਹ ਜਨਤਕ ਕਰ ਦਿੰਦਾ, ਜਿਵੇਂ ਨਾਸਰ ਹੁਸੈਨ ਉਹਨੂੰ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਮੈਂ ਤੇਰੀਆਂ ਵੀਡੀਓ ਤੇ ਫੋਟੋ ਸਾਈਟਾਂ ਦੇ ਉੱਤੇ ਪਾ ਦੂੰਗਾ, ਤੂੰ ਆਪਣੇ ਬੱਚਿਆਂ ਪੋਤੇ ਦੋਹਤਿਆਂ ਦੇ ਵਿੱਚ ਜਿਹੜੀ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਵੇਂਗੀ। ਸਰਬਜੀਤ ਕੌਰ ਦਾ ਇੱਕ ਬੱਚਾ ਮੁੰਡਾ ਜਿਹੜਾ ਵਿਆਹਿਆ ਹੋਇਆ ਤੇ ਅੱਗੇ ਵੀ ਉਸਦੇ ਬੱਚੇ ਆ, ਇੱਕ ਧੀ ਆ ਜਿਹੜੀ ਉਹ ਵੀ ਵਿਆਹੀ ਹੋਈ ਆ ਤੇ ਉਸਦੇ ਵੀ ਅੱਗੇ ਬੱਚੇ ਆ। ਸਰਬਜੀਤ ਕੌਰ ਕਹਿੰਦੀ ਆ ਕਿ ਮੈਂ ਇਸ ਉਮਰ ਦੇ ਵਿੱਚ ਜੇਕਰ ਉਹ ਮੇਰੀਆਂ ਵੀਡੀਓ ਗੰਦੀਆਂ ਵਾਇਰਲ ਕਰ ਦਿੰਦਾ ਤੇ ਮੈਂ ਕਿਤੇ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹਿਣਾ ਸੀ। ਸਰਬਜੀਤ ਕੌਰ ਅੱਗੇ ਕਹਿੰਦੀ ਆ ਕਿ ਉਹਨਾਂ ਵੀਡੀਓ ਤੇ ਫੋਟੋਆਂ ਨੂੰ ਡਿਲੀਟ ਕਰਾਉਣ ਦੇ ਲਈ ਹੀ ਉਹ ਸਰਹੱਦ ਪਾਰ ਕਰਕੇ ਰਿਸਕ ਲੈ ਕੇ ਪਾਕਿਸਤਾਨ ਗਈ ਸੀ, ਤਾਂ ਕਿ ਮਿੰਨਤ ਤਰਲਾ ਕਰਕੇ ਜਿਹੜਾ ਨਾਸਰ ਹੁਸੈਨ ਉਹ ਇਹ ਗੱਲ ਦੀ ਮੰਗ ਕਰਦਾ ਸੀ ਕਿ ਜੇਕਰ ਉਸ ਦੇ ਕੋਲ ਉਹਨੂੰ ਮਿਲਣ ਨਹੀਂ ਆਵੇਗੀ ਤੇ ਉਹਦੀਆਂ ਵੀਡੀਓ ਜਿਹੜੀਆਂ ਵਾਇਰਲ ਕਰ ਦਿੱਤੀਆਂ ਜਾਣਗੀਆਂ। ਸਰਬਜੀਤ ਕੌਰ ਕਹਿੰਦੀ ਹੈ ਕਿ ਉਹ ਡਿਲੀਟ ਕਰਾਉਣ ਦੇ ਲਈ ਉਹਨੇ ਜਿਹੜੀ ਉਹਨੂੰ ਕੰਡੀਸ਼ਨ ਲਾਈ ਸੀ ਉਹ ਪੁਗਾਉਣ ਦੇ ਲਈ ਹੀ ਉਹ ਪਾਕਿਸਤਾਨ ਗਈ ਸੀ, ਪਰ ਬਾਅਦ ਦੇ ਵਿੱਚ ਸਰਬਜੀਤ ਕੌਰ ਆਪਣੀਆਂ ਸਾਰੀਆਂ ਗੱਲਾਂ ਤੋਂ ਮੁੱਕਰ ਗਈ। ਹੁਣ ਉਹਨੂੰ ਉੱਥੇ ਸਿਟੀਜ਼ਨਸ਼ਿਪ ਵੀ ਮਿਲ ਗਈ। ਸਰਬਜੀਤ ਕੌਰ ਨੇ ਆਪਣਾ ਨਾਂ ਵੀ ਬਦਲ ਕੇ ਨੂਰ ਹੁਸੈਨ ਰੱਖ ਲਿਆ ਤੇ ਹੁਣ ਉਹ ਉੱਥੇ ਜਿਹੜਾ ਨਾਸਰ ਹੁਸੈਨ ਆ ਉਸ ਦੇ ਨਾਲ ਉਹਨੇ ਵਿਆਹ ਵੀ ਕਰਵਾ ਲਿਆ। ਹਾਲੇ ਉਹਨੂੰ ਸ਼ਗਨ ਹੀ ਮਿਲਦੇ ਸੀ, ਇੰਟਰਵਿਊਆਂ ਹੀ ਕੀਤੀਆਂ ਜਾ ਰਹੀਆਂ ਸੀ ਤੇ ਦੂਜੇ ਪਾਸੇ ਭਾਰਤੀ ਪੰਜਾਬ ਦੇ ਵਿੱਚ ਜਿਹੜਾ ਇਹਦਾ ਪਰਿਵਾਰ ਸੀ ਉਹ ਨਮੋਸ਼ੀ ਝੱਲ ਰਿਹਾ ਸੀ। ਪਰ ਹੁਣ ਜਿਹੜੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਕਿ ਜਿਹੜਾ ਨਾਸਰ ਹੁਸੈਨ ਆ, ਉਹਨੇ ਪਿੰਡ ਦੇ ਕਈ ਲੋਕਾਂ ਨੂੰ ਆਪੱਤੀਜਨਕ ਫੋਟੋਆਂ ਤੇ ਵੀਡੀਓ ਜਿਹੜੀਆਂ ਇਸ ਨੂਰ ਹੁਸੈਨ ਦੀਆਂ ਉਹ ਵਿਖਾਤੀਆਂ ਸੀ ਤੇ ਉਹ ਪਿੰਡ ਦੇ ਮੁੰਡੇ ਹੁਣ ਕਿਉਂਕਿ ਵੱਡੀ ਉਮਰ ਦਾ ਛੜਾ ਛਾਂਟ ਬੰਦਾ ਸੀ, ਇਹਨੂੰ ਛੇੜਦੇ ਆ ਤੇ ਉਸ ਚੀਜ਼ ਦੀ ਕੰਪਲੇਂਟ ਵੀ ਜਿਹੜੀ ਸਰਬਜੀਤ ਕੌਰ ਦਾ ਜਿਹੜਾ ਪਤੀ ਆ ਨਾਸਰ ਹੁਸੈਨ, ਉਹਨੇ ਜਿਹੜੀ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਇੱਕ ਥਾਣੇ ਦੇ ਵਿੱਚ ਕੀਤੀ ਆ। ਪਰ ਉਹ ਲੋਕਾਂ ਨੇ ਕਹਿੰਦੇ ਆ ਕਿ ਉੱਥੇ ਜਿਹੜੀਆਂ ਵੀਡੀਓ ਤੇ ਫੋਟੋਆਂ ਉਹ ਵਾਇਰਲ ਕਰ ਦਿੱਤੀਆਂ। ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਵਿੱਚੋਂ ਇੱਕ ਜੋੜੇ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜੀ ਦੁਨੀਆ ਦੇ ਕੋਨੇ-ਕੋਨੇ ਤੇ ਬੈਠੇ ਲੋਕਾਂ ਨੇ ਵੇਖ ਕੇ ਉਸ ਦੇ ਉੱਤੇ ਜਿਹੜੇ ਚਸਕੇ ਲਏ ਸੀ। ਤੇ ਹੁਣ ਸਰਬਜੀਤ ਕੌਰ ਜਿਹੜੀ ਇਸ਼ਕ ਕਰਕੇ ਇੱਕ ਦਲਦਲ ਦੇ ਵਿੱਚ ਫਸ ਗਈ ਆ, ਉਹਦੇ ਨਤੀਜੇ ਆਉਣੇ ਸਾਹਮਣੇ ਜਿਹੜੇ ਲੱਗੇ ਆ। ਹੁਣ ਇਹਦੀਆਂ ਜਿਹੜੀਆਂ ਵੀਡੀਓ ਆ ਉਹ ਵਾਇਰਲ ਹੋਣ ਦੇ ਡਰੋਂ ਇਹ ਪਾਕਿਸਤਾਨ ਗਈ ਸੀ ਤੇ ਉਹਨਾਂ ਨੇ ਉਹੀ ਕੰਮ ਕਰਤਾ। ਹੁਣ ਲੋਕਾਂ ਨੂੰ ਇਸ ਚੀਜ਼ ਦੇ ਉੱਤੇ ਸੰਦੇਹ ਆ ਕਿ ਕਿਤੇ ਨਾ ਕਿਤੇ ਇਹਨੂੰ ਗੁੰਮਰਾਹ ਕਰਕੇ ਲੈ ਕੇ ਗਏ ਆ ਤੇ ਉੱਥੇ ਕਿਤੇ ਗਲਤ ਕੰਮਾਂ ਦੇ ਵਿੱਚ ਨਾ ਸਰਬਜੀਤ ਕੌਰ ਨੂੰ ਉਤਾਰ ਦੇਣ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਜ਼ਿੰਦਗੀ ਆ ਉਹ ਨਰਕ ਬਣ ਜਾਵੇ। ਇਸ ਤੋਂ ਇੱਕ ਚੀਜ਼ ਤਾਂ ਸਾਫ਼ ਆ ਕਿ ਗੈਰ ਬੰਦੇ ਦੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ, ਉਹ ਵੀ ਔਰਤ ਨੂੰ ਜਿਹੜੀ ਸਰਹੱਦ ਪਾਰ ਕਰਕੇ ਗਈ। ਸਰਬਜੀਤ ਕੌਰ ਦਾ ਹੁਣ ਕੀ ਹਸ਼ਰ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹੁਣ ਮੁਸੀਬਤਾਂ ਦੇ ਵਿੱਚ ਜ਼ਰੂਰ ਸਰਬਜੀਤ ਕੌਰ ਜਿਹੜੀ ਉਹ।